ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਿਸਤਾਨੀਆਂ ਨੇ ਬੜਾ ਰੌਲਾ ਪਾਇਆ ਸੀ ਕਿ ਹਰਦੀਪ ਨਿੱਝਰ ਦਾ ਕਤਲ ਭਾਰਤੀ ਹਕੂਮਤ ਨੇ ਕਰਵਾਇਆ ਹੈ, ਭਾਰਤੀ ਏਜੰਸੀਆਂ ਨੇ ਕਰਵਾਇਆ। ਟਰੂਡੋ ਨੇ ਵੀ ਅਸੈਂਬਲੀ ਦੇ ਵਿੱਚ ਇਹ ਸਟੇਟਮੈਂਟ ਦਿੱਤੀ ਸੀ ਕਿ ਨਿੱਝਰ ਦੇ ਕਤਲ ਪਿੱਛੇ ਭਾਰਤੀ ਸਰਕਾਰ ਦਾ ਹੱਥ ਹੈਗਾ। ਪਰ ਹੁਣ ਜਦੋਂ ਮੇਰੀ ਕੋਈ ਵੀਡੀਓ ਸੁਣਦਾ ਤਾਂ ਲੋਕ ਮੈਨੂੰ ਦੱਸਣ ਦੀ ਕੋਸ਼ਿਸ਼ ਕਰਦੇ ਆ, ਹਾਲਾਂਕਿ ਡਰ ਹੈਗਾ ਇਹਨਾਂ ਦੀ ਗੁੰਡਾਗਰਦੀ ਦਾ। ਪਰ ਹੁਣ ਕੈਨੇਡਾ ਦੇ ਕੁਝ ਸੂਝਵਾਨ ਸਰੋਤਿਆਂ ਨੇ ਮੈਨੂੰ ਦੱਸਿਆ, ਉਹ ਕਹਿੰਦੇ ਜਿਹੜਾ ਹਰਪ੍ਰੀਤ ਨਿੱਝਰ ਦਾ ਕਤਲ ਹੋਇਆ, ਉਸ ਕਤਲ ਪਿੱਛੇ ਰਿਪੁਦਮਨ ਮਲਕ ਦਾ ਹੱਥ ਸੀ। ਹਾਲਾਂਕਿ ਮੈਂ ਪਹਿਲਾਂ ਵੀਡੀਓ ਪਾਈ ਸੀ। ਇਹਨਾਂ ਦਾ ਰੌਲਾ ਜਿਹੜਾ ਆਪਸੀ ਰੰਜਿਸ਼ ਹੈ, ਉਹ ਗੋਲਕਾਂ ਦਾ ਰੌਲਾ ਹੈ, ਕਿਉਂਕਿ ਪ੍ਰਦੁਮਨ ਜਿਹੜਾ ਮਲਕ ਹੈ ਉਹ ਪੰਜਾਬੀ ਸਕੂਲ ਵੀ ਚਲਾਉਂਦਾ ਉੱਥੇ, ਇੱਕ ਦੋ ਬੈਂਕਾਂ ਵੀ ਉਹਨਾਂ ਦੇ ਅੰਡਰ ਚੱਲਦੀਆਂ ਨੇ ਅਤੇ ਗੁਰਦੁਆਰੇ ਦੇ ਅੰਡਰ ਹੈਗਾ, ਹੋਰ ਕਾਫੀ ਬਿਜ਼ਨਸ ਉਹਨੇ ਬਣਾਏ ਹੋਏ ਸੀ ਉੱਥੇ। ਅਤੇ ਜਿਹੜਾ ਨਿੱਝਰ ਹੈ, ਇਹ ਪਹਿਲਾਂ ਜਿਹੜਾ ਇਹਦਾ ਹੱਥ ਸੀ ਰਿਪੁਦਮਨ ਦਾ ਕਤਲ ਕਰਾਉਣ ਵਾਸਤੇ, ਜਾਣੀ ਕਿ ਆਪਸ ਵਿੱਚ ਇਹਨਾਂ ਦੀ ਰੰਜਿਸ਼ ਸੀ। ਅਤੇ ਉਸੇ ਰੰਜਿਸ਼ 'ਤੇ ਚੱਲਦਿਆਂ ਜਿਹੜੇ ਪ੍ਰਦੁਮਨ ਦੇ ਬੰਦੇ ਸੀ ਉਹਨਾਂ ਨੇ ਨਿੱਝਰ ਦਾ ਕਤਲ ਕੀਤਾ। ਜਾਣੀ ਕਿ ਕਹਿਣ ਤੋਂ ਮਤਲਬ ਹੁਣ ਸਭ ਕੁਝ ਸਾਹਮਣੇ ਆ ਗਿਆ। ਇਹ ਕੈਨੇਡਾ ਦੇ ਜਿਹੜੇ ਵਸਿੰਦੇ ਲੋਕ ਨੇ ਪੰਜਾਬੀ, ਖਾਸ ਕਰਕੇ ਪੰਜਾਬ ਦੇ, ਉਹ ਮੰਨਦੇ ਨੇ, ਕਹਿੰਦੇ ਇਹ ਕੋਈ ਭਾਰਤ ਸਰਕਾਰ ਦਾ ਹੱਥ ਨਹੀਂ, ਕੇਵਲ ਇਹਨਾਂ ਦੀ ਆਪਸ ਵਿੱਚ ਰੰਜਿਸ਼ ਸੀ, ਇਹ ਕਤਲ ਤਾਂ ਹੋਏ ਨੇ। ਪਹਿਲਾਂ ਨਿੱਝਰ ਦੇ ਬੰਦਿਆਂ ਨੇ ਨਿੱਝਰ ਦੇ ਕਹਿਣ 'ਤੇ ਰਿਪੁਦਮਨ ਮਲਕ ਦਾ ਕਤਲ ਕੀਤਾ ਅਤੇ ਉਦੋਂ ਬਾਅਦ ਦੇ ਵਿੱਚ ਇਹਨਾਂ ਨੇ ਨਿੱਝਰ ਦਾ ਕਤਲ ਕੀਤਾ। ਮਤਲਬ ਕਿ ਜੋ ਕੁਝ ਇਹ ਖਾਲਿਸਤਾਨੀ ਭੀੜਾਂ ਭਾਰਤ ਸਰਕਾਰ ਨੂੰ ਨਿੰਦੀਆਂ ਨੇ, ਹਾਲਾਂਕਿ ਇੱਥੋਂ ਪੰਜਾਬ ਤੋਂ ਜਾ ਕੇ ਇਹ ਕੈਨੇਡਾ ਵਿੱਚ ਵਸੇ ਹੈ, ਕੈਨੇਡਾ ਦੇ ਵਿੱਚ ਜਾ ਕੇ ਇਹਨਾਂ ਨੇ ਜੋ ਜੋ ਖੇਹ ਉਡਾਈ ਹੈ, ਖਾਲਿਸਤਾਨ ਦੇ ਨਾਂ 'ਤੇ ਗੁੰਡਾਗਰਦੀ ਕੀਤੀ ਹੈ, ਅਤੇ ਉਹੀ ਕਰਤੂਤ ਇਹ ਪਹਿਲਾਂ ਭਾਰਤ ਦੇ ਵਿੱਚ ਕਰਨ ਦੀ ਕੋਸ਼ਿਸ਼ ਕਰਦੇ ਸੀ। ਕਈਆਂ ਨੂੰ ਭਾਰਤ ਸਰਕਾਰ ਨੇ ਬਲੈਕ ਲਿਸਟ ਵਿੱਚ ਪਾਇਆ ਹੋਇਆ, ਇਹ ਇੰਡੀਆ ਭਾਰਤ ਆ ਨਹੀਂ ਸਕਦੇ। ਹੁਣ ਉੱਥੇ ਬੈਠੇ ਜੋ ਇਹ ਕੜੀ ਘੋਲਦੇ ਨੇ, ਗੱਲ ਇਹਨਾਂ ਦੀ ਆਪਣੀ ਹੁੰਦੀ ਹੈ, ਨਿੱਜੀ ਰੰਜਿਸ਼ ਇਹਨਾਂ ਦੀ ਆਪਣੀ ਹੁੰਦੀ ਹੈ ਤੇ ਖਾਲਿਸਤਾਨ ਦਾ ਮੁੱਦਾ ਉਠਾ ਕੇ ਕਹਿਣਗੇ ਭਾਰਤ ਸਰਕਾਰ ਨੇ ਸਾਡੇ ਨਾਲ ਧੱਕਾ ਕੀਤਾ। ਹੁਣ ਜਾਣੀ ਕਿ ਆਹ ਜਿਹੜਾ ਕਿੱਡਾ ਵੱਡਾ ਝੂਠ, ਜਿਹਨੂੰ ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਵੀ ਇਹ ਕਹਿਤਾ ਸੀ ਕਿ ਭਾਰਤ ਸਰਕਾਰ ਦਾ ਹੱਥ ਹੈ ਨਿੱਜਰ ਦੇ ਕਤਲ ਪਿੱਛੇ, ਤੇ ਹੁਣ ਟਰੂਡੋ ਵੀ ਝੂਠਾ ਪੈ ਗਿਆ, ਜਿਹੜੇ ਖਾਲਿਸਤਾਨ ਖਾਲਿਸਤਾਨ ਕਰਨ ਵਾਲੇ ਸੀ ਇਹ ਵੀ ਝੂਠੇ ਪੈ ਗਏ। ਜਿਹੜੀ ਮੇਰੇ ਕੋਲੇ ਰਿਪੋਰਟ ਆਉਂਦੀ ਹੈ ਨਾ, ਉਹ ਜਿਹੜੇ ਸ਼ਾਂਤੀਪੂਰਵਕ ਲੋਕ ਕੈਨੇਡਾ ਵਿੱਚ ਵਸਦੇ ਨੇ, ਜਿਹੜੇ ਆਪਣਾ ਕਾਰੋਬਾਰ ਕਰਕੇ, ਕਿਰਤ ਕਰਕੇ ਦੋ ਵਕਤ ਦੀ ਰੋਟੀ ਖਾਂਦੇ ਨੇ, ਉਹਨਾਂ ਦੀ ਗੱਲਬਾਤ ਹੈ ਜਿਹੜੇ ਮੇਰੇ ਤੱਕ ਇਹ ਗੱਲ ਦੱਸਦੇ ਨੇ, ਕਿਉਂਕਿ ਮੈਨੂੰ ਤਾਂ ਦੱਸਦੇ ਮੈਂ ਬੋਲ ਦਿੰਦਾ, ਮੀਡੀਆ ਵੀ ਸੰਕੋਚ ਕਰਦਾ, ਕਈ ਬੰਦੇ ਡਰਦੇ ਬੋਲਦੇ ਨਹੀਂ। ਇਹ ਮੈਂ ਗੱਲ ਤਾਂ ਖੋਲ੍ਹੀ ਆ ਅੱਜ, ਤਿੰਨ ਚਾਰ ਦਿਨ ਹੋ ਗਏ ਮੇਰੇ ਕੋਲੇ ਫੋਨ ਆਉਂਦਿਆਂ ਨੂੰ। ਉਹ ਕਹਿੰਦੇ ਸ਼ਰੇਆਮ ਸਾਨੂੰ ਪਤਾ ਲੱਗ ਗਿਆ ਕਿ ਇਹ ਕੋਈ ਭਾਰਤ ਸਰਕਾਰ ਦਾ ਹੱਥ ਨਹੀਂ ਕਤਲ ਕਰਾਉਣ ਵਾਸਤੇ, ਇਹ ਕੇਵਲ ਇਹਨਾਂ ਦੀ ਨਿੱਜੀ ਰੰਜਿਸ਼ ਹੈ। ਪਹਿਲਾਂ ਰਿਪੁਦਮਨ ਦਾ ਕਤਲ ਕਰਾਉਂਦੇ ਨੇ ਇਹ ਨਿੱਜਰ ਵਰਗੇ, ਅਤੇ ਬਾਅਦ ਦੇ ਵਿੱਚ ਰਿਪੁਦਮਨ ਦੇ ਜਿਹੜੇ ਬੰਦੇ ਨੇ ਉਹ ਨਿੱਜਰ ਦਾ ਕਤਲ ਕਰਾਉਂਦੇ ਆ। ਜਾਣੀ ਕਿ ਬਸ ਇਹਨਾਂ ਦਾ ਗੋਲਕਾਂ ਦਾ ਝਗੜਾ ਆਪਸ ਵਿੱਚ। ਜਿਵੇਂ ਨਰੈਣੂ ਮਹੰਤਾਂ ਦੀ ਆਪਾਂ ਗੱਲ ਕਰਦੇ ਸੀ, ਹੁਣ ਤਾਂ ਵੈਸੇ ਕੈਨੇਡਾ ਦੇ ਜਿੰਨੇ ਗੁਰਦੁਆਰੇ ਹੈਗੇ ਨੇ ਦੋ ਚਾਰ ਨੂੰ ਛੱਡ ਕੇ ਬਾਕੀ ਸਾਰਿਆਂ ਦਾ ਇਹ ਧੰਦਾ ਬਣ ਗਿਆ, ਕਿੱਤਾ ਬਣ ਗਿਆ। ਜਿਵੇਂ ਗੈਂਗਸਟਰ ਬੈਠੇ ਹੁੰਦੇ ਸੀ ਪਹਿਲਾਂ ਧਮਕੀਆਂ ਦਿੰਦੇ, ਹੁਣ ਇਹ ਗੁਰਦੁਆਰੇ ਵਾਲਿਆਂ ਦਾ ਇਹਨਾਂ ਦਾ ਕੰਮ ਹੋ ਗਿਆ। ਜਾਣੀ ਕਿ ਗੋਲਕ ਦੀ ਲੜਾਈ ਪਿੱਛੇ ਨਿੱਜਰ ਦਾ ਕਤਲ ਹੋਇਆ, ਇਹ 'ਚ ਕੋਈ ਸ਼ੱਕ ਨਹੀਂ। ਅਤੇ ਮਾਰਨ ਵਾਲੇ ਕੌਣ ਨੇ? ਇਹ ਰਿਪੁਦਮਨ ਮਲਕ ਦੇ ਬੰਦੇ ਨੇ। ਮਲਕ ਦੇ ਕੋਲੇ ਵੀ ਗੁੰਡੇ ਪਾਲੇ ਹੋਏ ਸੀ ਅਤੇ ਨਿੱਜਰ ਦੇ ਕੋਲੇ ਵੀ ਗੁੰਡੇ ਪਾਲੇ ਹੋਏ ਸੀ। ਬਸ ਆਪਸ ਵਿੱਚ ਤੁਸੀਂ ਸੁਣਿਆ ਹੋਣਾ ਜਿਹੜੇ ਬਹੁਤ ਪਿਛਲੇ ਸਮੇਂ ਦੇ ਵਿੱਚ, ਪੁਰਾਣੇ ਸਮੇਂ ਦੇ ਵਿੱਚ ਲੁੱਟਾਂ ਖੋਹਾਂ ਕਰਨ ਵਾਲੇ ਧਾੜਵੀ ਜੰਗਲਾਂ ਦੇ ਵਿੱਚ, ਬੀੜਾਂ ਦੇ ਵਿੱਚ ਰਹਿੰਦੇ ਹੁੰਦੇ ਸੀ, ਜਿਵੇਂ ਜਿਉਣੇ ਮੋਣ ਵਰਗੇ ਜਾਂ ਜੱਗੇ ਡਾਕੂ ਵਰਗਿਆਂ ਦੀ ਆਪਾਂ ਗੱਲ ਕਰਦੇ, ਇੱਦਾਂ ਦੇ ਧਾੜਵੀ ਜਿਹੜੇ ਲੋਕ ਸੀ ਇਹ ਆਪਸ ਵਿੱਚ ਲੜ ਲੜ ਕੇ ਮਰਦੇ ਸੀ। ਅਤੇ ਹੁਣ ਸਾਡੀ ਕੌਮ ਦੇ ਵਿੱਚ ਵੀ ਜਿਵੇਂ ਮੁਸਲਮਾਨ ਦੇ ਵਿੱਚ ਸ਼ੀਆ ਅਤੇ ਸੁੰਨੀ ਦੀ ਗੱਲ ਕਰਦੇ ਹਾਂ, ਉੱਦਾਂ ਸਾਡੀ ਕੌਮ ਦੇ ਵਿੱਚ ਵੀ ਇਹ ਚੌਧਰੀ ਹੈਗੇ ਆ ਜਿਹੜੇ ਆਪਸ ਵਿੱਚ ਨਿੱਜੀ ਰੰਜਿਸ਼ ਖਾਤਰ ਲੜਦੇ ਨੇ ਅਤੇ ਇਲਜ਼ਾਮ ਕਿਸੇ 'ਤੇ ਹੋਰ ਲਾਉਂਦੇ ਨੇ। ਇਹ ਸ਼ਰੇਆਮ ਸੱਚ ਸਾਹਮਣੇ ਆ ਗਿਆ ਕਿ ਨਿੱਜਰ ਦਾ ਜਿਹੜਾ ਕਤਲ ਹੋਇਆ ਅਤੇ ਉਹਦੇ ਪਿੱਛੇ ਰਿਪੁਦਮਨ ਮਲਕ ਦੇ ਬੰਦਿਆਂ ਦਾ ਹੱਥ ਸੀ, ਅਤੇ ਇਹ ਮੈਂ ਸ਼ਰੇਆਮ ਕਿਹਾ ਅਤੇ ਮੈਂ ਉੱਦਾਂ ਨਹੀਂ ਕਹਿੰਦਾ ਹੁੰਦਾ ਜਿੰਨਾ ਚਿਰ ਥੋੜ੍ਹਾ ਬਹੁਤਾ ਪ੍ਰੂਫ ਨਾ ਮਿਲੇ। ਕੈਨੇਡਾ ਦੇ ਵਸਿੰਦੇ ਲੋਕ ਇਹ ਕਹਿ ਰਹੇ ਨੇ, ਕਹਿੰਦੇ ਇਹ ਕਤਲ ਜਿਹੜਾ ਹੋਇਆ ਇਹਦੇ ਵਿੱਚ ਭਾਰਤ ਸਰਕਾਰ ਦਾ ਕੋਈ ਰੋਲ ਨਹੀਂ। ਉਹ ਕਹਿੰਦੇ ਕੈਨੇਡਾ ਦੇ ਪ੍ਰਧਾਨ ਮੰਤਰੀ ਟਰੂਡੋ ਨੇ ਵੀ ਝੂਠ ਬੋਲਿਆ, ਕੇਵਲ ਖਾਲਿਸਤਾਨੀਆਂ ਦੀਆਂ ਵੋਟਾਂ ਲੈਣ ਖਾਤਰ ਬੋਲਿਆ। ਮਤਲਬ ਇਹ ਹੈ, ਇਹ ਸੱਚਾਈ ਹੈ ਬਹੁਤ ਵੱਡੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।